ਹੈਰੋਇਨ ਸਮੇਤ ਇੱਕ ਦੋਸ਼ੀ ਕਾਬੂ, ਦੂਜਾ ਫਰਾਰ। ਥਾਣਾ ਔੜ ਦੀ ਪੁਲਿਸ ਵੱਲੋਂ ਹੈਰੋਇਨ ਸਮੇਤ ਇੱਕ ਦੋਸ਼ੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜਦਕਿ ਦੂਸਰਾ ਦੋਸ਼ੀ ਕਾਰ ਲੈ ਕੇ ਫਰਾਰ ਹੋ ਗਿਆ। ਇਸ ਮਾਮਲੇ ਸੰਬੰਧੀ ਥਾਣਾ ਔੜ ਦੇ ਐਸਐਚਓ ਹੇਮੰਤ ਮਲਹੋਤਰਾ ਨੇ ਦੱਸਿਆ ਕਿ sub inspector Satpal Singh police party ਸਮੇਤ ਪਿੰਡ ਗਰਚਾ ਤੋਂ ਬਹਾਦਰਪੁਰ ਵਾਲੀ ਸਾਈਡ ਤੇ ਸ਼ੱਕੀ ਪੁਰਸ਼ਾਂ ਦੀ ਜਾਂਚ ਸੰਬੰਧੀ ਗਸ਼ਤ ਕਰ ਰਹੇ ਸਨ ਕਿ ਇੱਕ ਨੌਜਵਾਨ ਪੁਲਿਸ ਨੂੰ ਦੇਖ ਕੇ ਘਬਰਾ ਗਿਆ, ਆਪਣੀ ਕਾਰ PB 32 AA 8241 ਭਜਾ ਕੇ ਲੈ ਗਿਆ। ਪੁਲਿਸ ਫੜੇ ਗਏ ਕਥਿਤ ਦੋਸ਼ੀ ਭੁਪਿੰਦਰ ਸਿੰਘ ਭਾਟਾ ਕਲਾ ਨੂੰ ਗ੍ਰਿਫਤਾਰ ਕਰਕੇ ਤੇ ਭਗੌੜੇ ਮਨਜੀਤ ਵਾਸੀ ਔੜ ਲਾਡੀ ਨੂੰ ਨਾਮਜ਼ਦ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ News Reader Punjab ਲਈ ਅਸ਼ੋਕ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਇਹ ਰਿਪੋਰਟ।
ਹਾਂਜੀ ਸਰ, ਜਿਹੜਾ ਇਹ ਦੋਸ਼ੀ ਫੜਿਆ, ਕਿੱਥੋਂ ਫੜਿਆ ਤੇ ਇਹਦੇ ਕੋਲ ਕੀ ਕੁਝ ਬਰਾਮਦ ਹੋਇਆ ਜੀ?
ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਮੁਹਿੰਮ ਅਸੀਂ ਚਲਾਈ ਹੈ, ਉਹਦੇ ਤਹਿਤ ਕੱਲ੍ਹ ਐਡੀਸ਼ਨਲ ਐਸਐਚਓ ਸਬ ਇੰਸਪੈਕਟਰ ਆਪਣੇ ਸਤਪਾਲ ਜੀ ਸਮੇਤ ਪੁਲਿਸ ਪਾਰਟੀ ਤੇ ਪਿੰਡ ਗਰਚਾ ਤੋਂ ਬਹਾਦਰਪੁਰ ਸਾਈਡ ਜਾ ਰਹੇ ਸੀਗੇ ਸਮੇਤ ਪੁਲਿਸ ਪਾਰਟੀ, ਤਾਂ ਭੱਠੇ ਦੇ ਕੋਲ ਡਰੇਨ ਦੇ ਕੋਲੋਂ ਇੱਕ ਬੰਦਾ ਇਹਨਾਂ ਨੂੰ ਕਾਬੂ ਕੀਤਾ, ਭੁਪਿੰਦਰ ਸਿੰਘ ਸਨ of Dilbag Singh ਵਾਸੀ ਭਾਟਾ ਕਲਾਂ। ਉਹਦੇ ਨਾਲ ਇੱਕ ਗੱਡੀ ਵੀ ਸੀ ਜਿਹੜੀ PB 26 ਨਾ ਸੌਰੀ PB 32 A 8241, ਜਿਹੜੀ ਕਿ ਇੱਕਦਮ ਸਕਿਪ ਭੱਜ ਗਈ ਉਹਨੂੰ ਦੇਖ ਕੇ, ਤੇ ਇਹਨਾਂ ਨੇ ਬੰਦਾ ਰਾਉਂਡ ਅਪ ਕੀਤਾ ਤੇ 6 ਗ੍ਰਾਮ ਹੈਰੋਇਨ ਬਰਾਮਦ ਕੀਤੀ।
ਸਰ, ਇਹ ਕਿਹਦੇ ਕੋਲੋਂ ਲੈ ਕੇ ਆਇਆ ਸੀਗਾ, ਕੁਛ ਲੱਗਾ ਪਤਾ?
ਇਹ ਉਹਨਾਂ ਨੂੰ ਜਿਹੜੀ ਗੱਡੀ ਵਾਲੇ ਆ, ਗੱਡੀ ਅਸੀਂ ਨਾਮਜ਼ਦ ਕੀਤੀ ਆ। ਇਹਦੇ ਵਿੱਚ ਲਾਡੀ ਸਨ of Surjit Ram ਵਾਸੀ ਔੜ ਇੱਥੇ ਰਹਿਣ ਵਾਲੇ ਨੇ, ਜਿਹੜੇ ਕਿ ਸਪਲਾਈ ਕਰਦੇ ਸੀ।
ਸਰ, ਇਹ ਜਿਹੜੇ ਜਿਹਦੇ ਕੋਲ ਲੈ ਕੇ ਆਏ ਤੇ ਉੱਥੇ ਫਿਰ ਉਹਨਾਂ ਦੀ ਅਰੈਸਟ ਵਗੈਰਾ ਕੋਈ?
ਬਿਲਕੁਲ ਕਰਾਂਗੇ ਜੀ। ਅਸੀਂ ਇਹਨਾਂ ਨੂੰ ਚੇਤਾਵਨੀ ਵੀ ਦੇ ਰਹੇ ਹਾਂ ਤੁਹਾਡੇ ਰਾਹੀਂ ਵੀ ਇਹ ਕੰਮ ਛੱਡ ਦੇਣ ਬਿਲਕੁਲ, ਔੜ ਤੇ ਗੁਰਪੁਰ ਵਾਲੇ ਜਿੰਨੇ ਵੀ ਇਹ ਕੰਮ ਕਰ ਰਹੇ ਨੇ। ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਕਿ ਬਿਲਕੁਲ ਨਸ਼ਾ ਬਿਲਕੁਲ ਖਤਮ ਕਰਨਾ।
ਠੀਕ ਹੈ ਸਰ, ਜਿਹੜਾ ਮੁਲਜ਼ਮ ਹੈ ਇਹਨੂੰ ਫਿਰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ?
ਰਿਮਾਂਡ ਲਿਆ ਜਾਏਗਾ ਜੀ, ਲੇਕਿਨ ਜਿਹੜਾ ਇਹ ਮੁਲਜ਼ਮ ਹੈ ਇਹ ਐਡਿਕਟ ਹੈ, ਇੰਜੈਕਸ਼ਨ ਵਗੈਰਾ ਲਾਉਂਦਾ। ਇਹਦੀ ਜਿਹੜੀ ਕੀ ਹੈ ਐਡਿਕਸ਼ਨ ਹੋਣ ਕਰਕੇ ਇਹਨੂੰ ਲੋੜ ਹੈ। ਸੋ ਅਸੀਂ ਇਹਦੀ ਮੈਡੀਕਲ ਹਾਲਤ ਦੇਖਦੇ ਹੋਏ ਕੋਸ਼ਿਸ਼ ਕਰਾਂਗੇ ਵੀ ਜੇ ਤਾਂ ਈਜ਼ੀਲੀ ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਜੁਡੀਸ਼ੀਅਲ ਭੇਜਾਂਗੇ। ਪੁੱਛਗਿੱਛ ਅਸੀਂ ਕਰ ਚੁੱਕੇ ਹਾਂ।